ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਜੀ ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਣਗੇ।
ਤੇ ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅਗਮ ਵੱਲੋਂ ਵੀ, ਹਨਾ ਅਗਮ?
ਤੇ ਅੱਜ ਆਪਾਂ ਚੱਲੇ ਆਂ ਜੀ ਵਿਆਹ, ਤੇ ਵਿਆਹ ਹੈਗਾ ਏ ਸਾਡੇ ਨਾਲ ਜਿਹੜੇ ਕੰਮ ਕਰਦੇ ਨੇ ਭਾਜੀ ਰਛਪਾਲ ਸਿੰਘ ਜੀ, ਉਹਨਾਂ ਦੀ ਹੈਗਾ ਬੇਟੀ ਦਾ।
ਹਾਂਜੀ। ਹਮ, ਉਹਨਾਂ ਦੀ ਬੇਟੀ ਦੀ ਮੈਰਿਜ ਆ ਰੀਅਲ ਲਾਈਫ ਵਿੱਚ ਵੀ ਤੇ ਵੀਡੀਓ ਦੇ ਵਿੱਚ ਵੀ।
ਹਾਂ, ਵੀਡੀਓ ਦੇ ਵਿੱਚ ਵੀ।
ਵੀਡੀਓ ਦੇ ਵਿੱਚ ਮੇਰਾ ਵਿਆਹ, ਮੈਂ ਉਹਨਾਂ ਦੀ ਬੇਟੀ ਬਣੀ ਆ, ਤੇ ਰੀਅਲ ਲਾਈਫ 'ਚ ਵੀ ਉਹਨਾਂ ਦੀ ਬੇਟੀ ਦਾ ਵਿਆਹ ਵਾ।
ਹੂੰ
ਤੇ ਅੱਜ ਆਪਾਂ ਸਾਰੀ ਟੀਮ ਚੱਲੇ ਆ ਉੱਥੇ, ਤੇ ਘਰੋਂ ਤੇ ਆਪਾਂ ਰੈਡੀ ਹੋ ਕੇ ਆ ਗਏ ਆ, ਤੇ ਹੁਣ ਸਾਡੇ ਨਾਲ ਜਾਣਾ ਵਾ ਸਮਨ ਦੀਦੀ ਹੁਣਾਂ ਨੇ, ਆਂਟੀ ਜੀ।
ਤੇ ਲਾ ਭਾਜੀ ਹੁਣੀ ਉਹ ਆਂਦੇ ਅਸੀਂ ਐਕਟਿਵਾ ਤੇ ਚੱਲ ਜਾਣੇ, ਮੈਂ ਕੀਤਾ ਸੀ ਫੋਨ, ਤੇ ਛੇ ਜਣੇ ਨੇ ਤੇ ਔਖੇ ਹੋਵਾਂਗੇ ਵਿੱਚ ਗੱਡੀ ਦੇ, ਤੇ ਉਹਨਾਂ ਨੇ ਕਿਹਾ ਵੀ ਚਲੋ ਲਾਗੇ ਹੀ ਏ।
ਹਾਂ। ਹੂੰ ਹੂੰ ਹਾਂਜੀ, ਆਹੋ।
ਤੇ ਆਪਾਂ ਹੁਣ ਲੈਨੇ ਆ ਉੱਥੋਂ ਸਮਣ ਭਾਬੀ ਹੁਣਾਂ ਨੂੰ ਤੇ ਆਂਟੀ ਹੁਣਾਂ ਨੂੰ ਉੱਥੋਂ।
ਆਂਟੀ ਨੂੰ ਤੇ ਦੀਦੀ ਨੂੰ ਲਵਾਂਗੇ। ਹਾਂਜੀ, ਵੈਸੇ ਤੇ ਪਹਿਲਾਂ ਆਂਟੀ ਹੁਣੀ ਕਹਿੰਦੇ ਸੀ ਕਿ ਅਸੀਂ ਭਾਜੀ ਨਾਲ ਚੱਲ ਜਾਂਗੇ, ਤੇ ਸ਼ਾਇਦ ਭਾਜੀ ਨੂੰ ਮੇਰੇ ਖਿਆਲ ਨਾਲ ਛੁੱਟੀ ਨਹੀਂ ਮਿਲੀ ਹੈਗੀ, ਤੇ ਫਿਰ ਦੀਦੀ ਕਹਿੰਦੇ ਚਲੋ ਇਕੱਠੇ ਚੱਲ ਜਾਂਦੇ।
ਉਹ ਫਿਰ ਛੁੱਟੀ, ਹਾਂ ਛੁੱਟੀ ਨਹੀਂ ਮਿਲੀ ਮੇਰੇ ਖਿਆਲ ਨਾਲ।
ਵੈਸੇ ਵੀ ਇਕੱਲਿਆਂ ਇਕੱਲਿਆਂ ਨੇ ਕੀ ਜਾਣਾ ਸੀ, ਇਕੱਠੇ ਹੀ ਸਗੋਂ ਵਧੀਆ ਵਾ।
ਵਾਹ।
ਉਦਾਂ ਵੀ ਦੀਦੀ ਕਹਿੰਦੇ ਸੀ ਕਿ ਜੇ ਜਾਣਗੇ ਵੀ ਨਾ ਸੁਖਬਾਜ ਤੇ ਫਿਰ ਤੇ ਤੁਸੀਂ ਦੱਸ ਦਿਓ, ਆਪਾਂ ਇਕੱਠੇ ਹੀ ਤੁਰਾਂਗੇ।
ਹੂੰ ਬਾਈ।
ਵਾਹ ਮਹਾਰਾਜ ਸੱਚੇ ਪਾਤਸ਼ਾਹ।
ਤੇ ਜਾ ਕੇ ਫਿਰ ਉੱਥੇ ਵਿਖਾਉਂਦੇ ਆ ਹਨਾ।
ਹੂੰ
ਤੇ ਚਲੋ ਵਾਹਿਗੁਰੂ ਵਧੀਆ ਵਧੀਆ ਸਾਰਾ ਕੁਝ ਕਰੇ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ, ਵਧੀਆ ਹੀ ਹੋਣਾ ਚਾਹੀਦਾ ਵਾ, ਤੇ ਫੇਰ ਹੀ ਹਨਾ ਖੁਸ਼ੀ ਦੁੱਗਣੀ ਹੁੰਦੀ ਹੈ।
ਹੋਰ ਹੂੰ ਸਹੀ ਗੱਲ ਆ।
ਤੇ ਨਾਲੇ ਇੱਕ ਇੱਕ ਕਮੈਂਟ ਦਾ ਮੈਂ ਰਿਪਲਾਈ ਦੇਣਾ ਸੀ। ਪਿੰਦਰ, ਤੁਸੀਂ ਨਹੀਂ ਉਹ ਕਮੈਂਟ ਉਹ ਕਮੈਂਟ ਪੜਿਆ ਹੈਗਾ, ਮੈਂ ਪੜਿਆ ਵਾ।
ਦੱਸੋ। ਹੂੰ
ਕਿਸੇ ਵੀਰ ਭਰਾ ਨੇ ਕਮੈਂਟ ਕੀਤਾ ਸੀ ਕਿ ਪਿੰਦਰ ਤੁਸੀਂ ਆਪਣੀ ਵਾਈਫ ਦੀ ਹੈਲਪ ਕਿਉਂ ਨਹੀਂ ਕਰਾਉਂਦੇ? ਪਿੰਦਰ ਮੇਰੀ ਬਹੁਤ ਹੈਲਪ ਕਰਾਉਂਦੇ ਨੇ ਵੀਰ ਜੀ।
ਹੈਲਪ ਜਿਨ
ਉਹ ਉਹ ਚੀਜ਼ ਸਿਰਫ ਇਹ ਦਿਖਾਉਂਦੇ ਨਹੀਂ ਹੈ, ਕਹਿੰਦੇ ਨਹੀਂ ਉਹ ਚੀਜ਼ ਨਹੀਂ ਆਪਾਂ ਦਿਖਾਉਣੀ ਹੈਗੀ। ਬਹੁਤ ਹੈਲਪ ਕਰਾਉਂਦੇ ਮੇਰੇ ਨਾਲ। ਹੁਣ ਮੈਂ ਰਾਤੀ ਮਹਿੰਦੀ ਲਵਾ ਕੇ ਆਈ ਸੀ ਨਾ, ਤੇ ਇਹਨਾਂ ਨੇ ਇਹਨਾਂ ਨੇ ਹਿਸਾਬ ਨਾਲ ਸਾਰਾ ਕੰਮ ਕੀਤਾ ਸੀ। ਮੈਂ ਕਿਹਾ ਸੀ ਨਹੀਂ ਮੈਂ ਨਹੀਂ ਲਵਾਉਣੀ ਹੈਗੀ, ਆਪਾਂ ਲੇਟ ਹੋ ਗਏ ਆ, ਤੇ ਆਪਾਂ ਮੈਂ ਹੁਣ ਜੇ ਮਹਿੰਦੀ ਲਵਾ ਲਈ ਤੇ ਫਿਰ ਕੰਮ ਕੌਣ ਕਰੇਗਾ? ਤੇ ਕਹਿੰਦੇ ਸੀ ਚੱਲ ਕੋਈ ਗੱਲ ਨਹੀਂ, ਸਬਜ਼ੀ ਹੈਗੀ ਹੈ ਤੇ ਕੋਈ ਨਹੀਂ, ਆਪਾਂ ਨਾਲ ਚੌਲ ਬਣਾ ਲਾਂਗੇ, ਤੇ ਨਿਆਣੇ ਚਲੋ ਵੀ ਨਾਲ ਚੌਲ ਚੂਲ ਬਣਾ ਲਏ।
ਤੇ ਬ੍ਰੈਡ ਲੈ ਲਏ ਸੀ ਨਾਲ, ਤੇ ਮੈਂ ਵੀ ਆਪਾਂ ਇਹ ਆ ਵੀ ਚਲੋ ਫੁਲਕੇ ਲਾਉਣ ਦੀ ਨਹੀਂ ਜਾਂਚ, ਬਾਕੀ ਆਪਾਂ ਜਿੰਨਾ ਕੁ ਵੀ ਹੋ ਸਕਦਾ ਆਪਾਂ ਕਰਾਈਦਾ ਨਾਲ।
ਹਾਂਜੀ। ਹਮ ਹਾਂ, ਤੇ ਮੈਂ ਦੋਵੇਂ ਜੀ ਤੇ ਅਸੀਂ ਹੈਗੇ, ਮੰਨ ਲਓ ਕਈ ਵਾਰੀ ਬਾਈ ਚਾਂਸ ਮੈਂ ਠੀਕ ਵੀ ਨਹੀਂ ਹੁੰਦੀ ਤੇ ਉਦੋਂ ਵੀ ਫਿਰ ਪਿੰਦਰ ਹੀ ਕਰਦੇ ਨੇ, ਫਿਰ ਅਗਮ ਨੂੰ ਵੀ ਹਨਾ ਸਕੂਲ ਦਾ, ਦੋਵੇਂ ਜੀ ਹੈਗੇ।
ਹੋਰ ਹੂੰ
ਉਦਾਂ ਵੈਸੇ ਅਸੀਂ ਬਸ ਹੱਸਦੇ ਰਹਿੰਦੇ ਆ ਮਾੜਾ ਮੋਟਾ ਕਿ ਸਾਡਾ ਟਾਈਮ ਪਾਸ ਹੋ ਜੇ, ਇੱਕ ਦੂਜੇ ਨੂੰ ਕਹਿੰਦੇ ਰਹੀਦਾ ਵਾ ਕਿ ਤੁਸੀਂ ਆਹ ਕਰਾ ਲਓ, ਤੂੰ ਆਹ ਨਹੀਂ ਕਰਦੀ, ਤੂੰ ਆਹ ਨਹੀਂ ਕਰਦੀ।
ਇਹ ਆ ਵੀ ਚੀਜ਼ਾਂ ਸਾਰੀਆਂ ਦੀ ਜਾਂਚ ਹੋਣੀ ਚਾਹੀਦੀ ਏ।
ਹਾਂਜੀ। ਹੂੰ ਹੂੰ
ਜਦੋਂ ਆਪਣਾ ਚਲੋ ਪਹਿਲਾਂ ਵਿਆਹ ਤੋਂ ਜਦੋਂ ਹੀ, ਤੇ ਉਦੋਂ ਹੀ ਮੰਮੀ ਹਨਾ ਕਿਤੇ ਨਾ ਕਿਤੇ ਜਾਣਾ ਆਉਣਾ ਪੈਂਦਾ ਏ, ਉਦੋਂ ਵੀ ਆਪਣਾ ਮਾੜਾ ਮੋਟਾ ਸਾਰ ਸੂਰ ਲਈਦਾ ਹੁੰਦਾ ਸੀ।
ਹਾਂਜੀ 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 ਹਾਂਜੀ। ਹੂੰ ਪਰ ਹੁਣ ਇਹ ਆ ਕਿ ਮੈਂ ਨਹੀਂ ਛੱਡ ਕੇ ਜਾਂਦੀ ਇਹਨਾਂ ਨੂੰ।
ਤੇ
ਮੈਂ ਇਹਨਾਂ ਨੂੰ ਆਪਣੇ ਨਾਲ ਹੀ ਕੱਢਦੀ ਆ।
ਕਿਹਾ ਮੇਰਾ ਜੀ ਨਹੀਂ ਲੱਗਦਾ ਫਿਰ।
ਹਾਂ, ਮੈਨੂੰ ਹੁੰਦਾ ਵਾ ਕਿ ਹਾਏ ਕਿੱਥੇ ਇਕੱਲੇ ਕਰਦੇ ਰਹਿਣਗੇ, ਤੇ ਸਾਡਾ ਬਹੁਤ ਵਧੀਆ ਵਾ ਭਰਾ, ਹੀ ਬਹੁਤ ਖੁਸ਼ ਵਾਂ ਤੇ ਬਹੁਤ ਹੈਲਪ ਕਰਾਉਂਦੇ ਮੇਰੇ ਨਾਲ। ਮੈਨੂੰ ਨਹੀਂ ਲੱਗਦਾ ਸ਼ਾਇਦ ਹੋਰ ਕੋਈ ਕਰਾਉਂਦਾ ਹੋਊਗਾ, ਤੇ ਹੋ ਸਕਦਾ ਕਰਾਉਂਦੇ ਵੀ ਹੋਣ।
ਇਹ ਆ ਵੀ ਇੱਕ ਦੂਜੇ ਦੇ ਸਾਥ ਨਾਲ ਹੀ ਇਹ ਜਿੱਥੇ ਮੈਨੂੰ ਜ਼ਰੂਰਤ ਪੈਂਦੀ ਇਹ ਵੀ ਸਾਥ ਦਿੰਦੀ ਹੈ, ਤੇ ਜਿੱਥੇ ਇਹਨੂੰ ਪੈਂਦੀ ਤੇ ਆਪਣਾ ਵੀ ਫਰਜ਼ ਬਣਦਾ ਹਨਾ।
ਹੂੰ ਹਾਂ।
ਇਹ ਦੋਵਾਂ ਦੇ ਸਾਥ ਨਾਲ ਹੀ ਇਹ ਕੰਮ ਚੱਲਦਾ।
ਹਾਂਜੀ।
ਜੇ ਆਖੀਏ ਵੀ ਨਹੀਂ ਤੇ ਫਿਰ ਤੇ ਮੇਰੇ ਹਿਸਾਬ ਨਾਲ ਗੱਡੀ ਨਹੀਂ ਚੱਲਦੀ।
ਹੂੰ ਹਾਂਜੀ।
ਉਹ ਕੀ ਕਹਿੰਦੇ ਵੀ ਇੱਕ ਵੀ ਟਾਇਰ ਪੈਂਚਰ ਹੋਏ ਤੇ ਤਿੰਨੇ ਤੇ ਟਾਇਰ ਬੇਕਾਰ, ਉਹ ਹਿਸਾਬ ਆ ਵੀ ਦੋਵਾਂ ਦੇ ਸਾਥ ਦੇ ਨਾਲ ਹੀ ਆ
ਹੂੰ ਹਾਂਜੀ ਹਾਂਜੀ, ਇਹ ਤੇ ਗੱਲ ਤੁਹਾਡੀ ਬਿਲਕੁਲ ਸਹੀ ਆ।
ਹਨਾ।
ਇਹ ਵਾ ਕਿ ਸਾਥ ਦੇਣਾ ਚਾਹੀਦਾ ਵਾ, ਹਨਾ, ਤੇ ਬਾਕੀ ਇਦਾਂ ਹੀ ਆ ਹੱਸਦੇ ਖੇਡਦੇ ਰਹੀਦਾ ਵਾ।
ਬਿਲਕੁਲ। ਹੂੰ ਯਾਰ ਜਦੋਂ ਇਤਨੇ ਮੇਰੀ ਗੱਲ ਸੁਣ, ਆਪਾਂ ਕੰਮ ਬਰਾਬਰ ਕਰਨ ਡਏ ਆ, ਕਮਾਉਣ ਬਰਾਬਰ ਡਏ ਆ, ਇਹ ਥੋੜੀ ਨਾ ਕਿ ਸਾਰਾ ਕੰਮ ਇੱਕੋ ਜਾਣਾ ਹੀ ਕਰੇ, ਇੱਕੋ ਦੇ ਸਿਰ ਸਹਾਨ ਥੋੜੀ ਨਾ ਹੁੰਦਾ।
ਹਾਂਜੀ। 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 ਹੂੰ ਹਾਂਜੀ, ਇਹ ਤੇ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਜੇ ਆਪਾਂ ਕਮਾਉਂਦੇ ਦੋਵੇਂ ਇਕੱਠੇ ਆ ਤੇ ਕੰਮ ਵੀ ਇਕੱਠਾ ਕਰਨਾ ਚਾਹੀਦਾ ਵਾ।
ਹੂੰ
ਜੇ ਖਰਚਣਾ ਕਿਤੇ ਤੇ ਉਹ ਵੀ ਸਲਾਹ ਨਾਲ ਹੀ, ਇਹ ਨਹੀਂ ਆ ਵੀ ਆਪਾਂ ਕਮਾਉਣ ਦੋਵੇਂ ਡਏ ਆ ਤੇ ਮੈਂ ਆਪਣੀ ਮਰਜ਼ੀ ਨਾਲ ਖਰਚੀ ਜਾਵਾਂ।
ਹੂੰ
ਤਾਂ ਆਪਾਂ ਇੱਕ ਦੂਜੇ ਦੇ ਸਾਥ ਨਾਲ ਹੀ ਚੱਲਦੇ ਆ।
ਬਾਕੀ ਮੈਂ ਇੱਕ ਚੀਜ਼ ਮੰਗਦੀ ਨਾ, ਮੈਨੂੰ ਦੋ ਲੈ ਕੇ ਦਿੰਦੇ। ਉਹ ਕਈ ਵਾਰੀ ਮੇਰਾ ਹੋ ਜਾਂਦਾ ਵਾ ਕਿ ਹਾਂ ਮੈਂ ਚੀਜ਼ ਨਹੀਂ ਲੈਣੀ ਹੁੰਦੀ, ਮੈਨੂੰ ਕਈ ਵਾਰੀ ਹੁੰਦਾ ਚੱਲ ਕੀ ਪੈਸੇ ਖਰਚਣੇ ਆ, ਉਹ ਕੋਈ ਚੀਜ਼ ਹੋਰ ਬਣਾਵਾਂਗੇ, ਤੇ ਮੈਂ ਕਰ ਜੰਨੀ ਹੁੰਦੀ ਆ।
ਮੈਨੂੰ
ਪਰ ਇਹ ਨਹੀਂ ਕਰਦੇ ਹੈਗੇ, ਆਪ ਭਾਵੇਂ ਚੀਜ਼ ਲੈਣ ਨਾ ਲੈਣ, ਪਰ ਸਾਡੇ ਦੋਵਾਂ ਵਾਰੀ ਇਹ ਬਿਲਕੁਲ ਨਹੀਂ ਕਰਦੇ ਹੈਗੇ ਵੀ ਹਾਂ ਤੁਸੀਂ ਕਿਉਂ ਪੈਸੇ ਖਰਚਾਏ, ਕਿਉਂ ਨਹੀਂ।
ਮੈਨੂੰ ਗੱਲ ਕਰਨ ਦਾ ਮੌਕਾ ਦੇ। ਮੈਨੂੰ ਇੰਨਾ ਪਤਾ ਵੀ ਜੇ ਮੈਂ ਇਹਨਾਂ ਨੂੰ ਪੈਸੇ ਦੇਵਾਂ ਨਾ ਵੀ ਤੂੰ ਆਪੇ ਜਾ ਕੇ ਕੋਈ ਚੀਜ਼ ਲੈ ਆ, ਤੇ ਮੇਰੇ ਖਿਆਲ ਨਾਲ ਤਾਂ ਫਿਰ ਤੁਰ ਕੇ ਤੇ ਆ ਜਾਏਗੀ ਤੇ ਪੈਸਾ ਨਹੀਂ ਖਰਚਣਾ।
ਹਾਂਜੀ, ਲਓ ਜੀ। ਹਾਏ ਪਤਾ ਨਹੀਂ ਮੈਨੂੰ ਕੀ ਹੁੰਦਾ ਵਾ, ਪਤਾ ਨਹੀਂ ਹੋ ਸਕਦਾ ਹੋ ਜਾਵੇ ਕਿਸੇ ਦੀ ਇਹ ਆਦਤ ਹੋਏ। ਮੈਨੂੰ ਹੁੰਦਾ ਕਿ ਜਿਹੜੇ ਪੈਸੇ ਮੇਰੇ ਕੋਲ ਆਣਾ, ਜਿੰਨੇ ਤੁਸੀਂ ਮੈਨੂੰ ਦੇ ਦਿੰਦੇ, ਮੈਨੂੰ ਹੁੰਦਾ ਕਿ ਮੈਂ ਵਿੱਚੋਂ ਇੱਕ ਨਾ ਖਰਚਾ ਸਾਰੇ ਆਪਣੇ ਕੋਲ ਰੱਖ ਲਾਂ। ਪਰ ਜਦੋਂ ਤੁਸੀਂ ਆਪਣੀ ਜੇਬ ਚੋਂ ਕੱਢ ਕੇ ਦਿੰਦੇ ਹੋ ਨਾ, ਫਿਰ ਨਹੀਂ ਮੈਨੂੰ ਹੁੰਦਾ।
ਠੀਕ ਹੈ, ਉਹ ਚ ਤੇਰੇ ਵੀ ਤੇ ਹੁੰਦੇ ਹੀ ਆ ਨਾਲ ਹੀ।
ਪਰ ਨਹੀਂ, ਜਿਹੜੇ ਮੇਰੇ ਹੱਥ 'ਚ ਹੁੰਦੇ ਆ ਨਾ, ਉਹਨਾਂ ਦੀ ਗੱਲ ਹੋਰ ਹੁੰਦੀ ਆ।
ਹੂੰ ਠੀਕ ਹੈ।
ਹਾਂ, ਬਾਕੀ ਪਿੰਦਰ ਇੱਕ ਕਮੈਂਟ ਵੀ ਹੈਗਾ ਕਿ ਹੁਣ ਤੁਸੀਂ ਸਾਰਾ ਸਮਾਨ ਤੇ ਕੱਢਿਆ ਹੀ ਆ ਬਾਹਰ, ਤੇ ਤੁਸੀਂ ਹੁਣ ਘਰ ਨੂੰ ਕਲਰ ਕਰਾ ਲਓ।
ਅੱਛਾ, ਕਲਰ ਨਹੀਂ ਅਜੇ, ਅਜੇ ਨਾ ਘਰ ਦੀ ਕਰਾਉਣੀ ਰਿਪੇਅਰ ਤੇ ਕਲਰ ਵੱਲ ਫੇਰ ਹੋਵਾਂਗੇ ਹਨਾ, ਇੱਕ ਵਾਰੀ ਸਾਰਾ ਕੰਮ ਕੁੰਮ ਕਰਾ ਲਈਏ।
ਕਲਰ ਕਰਾਉਣ ਹਾਂਜੀ, ਕਿਉਂਕਿ ਜੇ ਇੱਕ ਵਾਰੀ ਪਤਾ ਕੀ ਹੋਣਾ ਵਾ, ਜਿਹੜੀਆਂ ਕੰਧਾਂ ਕੁੰਧਾਂ ਜਿਨ੍ਹਾਂ ਨੂੰ ਤਰੇੜਾਂ ਆਈਆਂ ਨਾ ਹਨਾ, ਸਾਰੀਆਂ ਹੀ ਰਿਪੇਅਰ ਹੋਣੀਆਂ, ਇੱਕ ਹਿਸਾਬ ਨਾਲ ਸਾਰਾ ਕੰਮ ਦੋਹਰੇ ਹੋਣਾ ਵਾ।
ਹੂੰ ਹਾਂਜੀ ਪੁੱਤ ਦੱਸੋ।
ਤੇ ਬਾਕੀ ਤੁਸੀਂ ਵੀ ਹਨਾ ਸਿਆਣੇ ਹੋ ਤੇ ਫਸਲਾਂ ਫਸਲਾਂ ਤੋਂ ਲਾਉਣੇ ਹੀ ਹਨਾ, ਉਹ ਚੀਜ਼ ਤੁਹਾਨੂੰ ਪਤਾ ਵਾ ਕਿ ਉਹ ਤੇ ਸਾਰਿਆਂ ਦਾ ਨੁਕਸਾਨ ਆ, ਸਾਰਿਆਂ ਦੇ ਨਾਲ ਹੀ ਆ।
ਇਹਨੂੰ ਹਾਂ ਐਨ ਕਰ ਲੈ ਆਪੇ ਜੋ ਕਰਨਾ
ਹੁਣ ਕੁਝ ਨਾ ਕੁਝ ਹੱਥ ਵਿੱਚ ਹੋਊਗਾ ਤੇ ਉਸ ਤੋਂ ਬਾਅਦ ਹੀ ਹਨਾ ਘਰ ਦਾ ਸਾਰਾ ਕੰਮ ਹੋ ਸਕਦਾ ਵਾ, ਕਿਉਂਕਿ ਇੱਕ ਵਾਰੀ ਸ਼ੁਰੂ ਕਰ ਲਈਏ ਨਾ, ਤੁਹਾਨੂੰ ਵੀ ਪਤਾ ਵਾ ਵੀ ਬਹੁਤ ਜ਼ਿਆਦਾ ਖਰਚਾ ਆਉਂਦਾ ਵਾ, ਹਨਾ?
ਇਹਨੂੰ।
ਸਹੀ ਆ ਨਾ ਗੱਲ?
ਸਹੀ ਗੱਲ।
ਤੇ ਫਿਰ ਉਸ ਤੋਂ ਬਾਅਦ ਕੋਈ ਨਹੀਂ, ਜਦੋਂ ਵਾਹਿਗੁਰੂ ਨੇ ਹਨਾ ਚਾਹਿਆ, ਆਪ ਤੇ ਕੁਝ ਹੋਰ ਸੋਚਿਆ ਹੀ, ਤੁਸੀਂ ਵੀ ਸਾਡਾ ਸਾਰੇ ਜਾਣੇ ਹਾਂ ਵੱਧ ਤੋਂ ਵੱਧ ਸਾਥ ਦਿਆ ਕਰੋ ਤਾਂ ਕਿ ਵੀਡੀਓ ਵਧੀਆ ਵਧੀਆ ਚੱਲਣ ਤੇ ਅਸੀਂ ਵੀ ਜਲਦੀ ਜਲਦੀ ਸੋਹਣੀ ਜਿਹੀ ਕੋਠੀ ਬਣਾਈਏ।
ਹਾਂ ਕੋਈ ਗੱਲ ਨਹੀਂ ਆ, ਹੌਲੀ ਹੌਲੀ ਸਾਰਾ ਕੁਝ ਹੀ ਹੋ ਜਾਂਦਾ ਹੁੰਦਾ ਏ।
ਰੀਝਾਂ ਤੇ ਬੜੀਆਂ ਨੇ, ਪਰ ਹਨਾ ਕੀ ਕਰੀਏ, ਵਾਹਿਗੁਰੂ ਦੀ ਰਜ਼ਾ ਵਿੱਚ ਰਹਿਣਾ ਪੈਂਦਾ ਵਾ, ਜਿੱਥੇ ਮਾਲਕ ਰੱਖੇ। ਆਪ ਤੇ ਕੁਝ ਸੋਚੀਦਾ ਵਾ ਤੇ ਪਰ ਇਹ ਕਿ ਕੁਝ ਹੋ ਹੋਰ ਹੋ ਜਾਂਦਾ ਵਾ।
ਆਗਮ ਚੁੱਪ ਪੁੱਤ।
ਚਲੋ ਕੋਈ ਨਹੀਂ, ਇਦਾਂ ਹੀ ਉਤਰਾਅ ਚੜਾਅ ਆਉਂਦੇ ਰਹਿੰਦੇ ਨੇ ਜ਼ਿੰਦਗੀ ਦੇ ਵਿੱਚ, ਹਨਾ।
ਹੋਰ ਹੂੰ ਜੇ ਬੰਦੇ ਨੂੰ ਠੋਕਰ ਨਾ ਵੱਜੇ ਤੇ ਫਿਰ ਤੇ ਬੰਦਾ ਕਿਸੇ ਨੂੰ ਕੁਝ ਸਮਝਦਾ ਨਹੀਂ ਆ।
ਹੂੰ
ਇਹ ਆ ਵੀ ਦੋਵੇਂ ਚੀਜ਼ਾਂ ਇਦਾਂ ਹੀ ਚੱਲਦਾ ਰਹਿੰਦਾ
ਹਾਂਜੀ, ਇਹ ਤੇ ਹੈ ਹੀ ਆ। ਇਹ ਤੇ ਬਿਲਕੁਲ ਤੁਹਾਡੀ ਗੱਲ ਸਹੀ ਆ। ਇੱਕ ਵਾਰੀ ਜਦੋਂ ਜਦੋਂ ਮੰਮੀ ਠੀਕ ਨਹੀਂ ਸੀ, ਉਦੋਂ ਵੀ ਆਪਣੀ ਕੀ ਪੋਜੀਸ਼ਨ ਸੀ, ਹਨਾ, ਸਾਨੂੰ ਪਤਾ ਹੀ ਉਹ ਟਾਈਮ ਕਿੱਦਾਂ ਕੱਢਿਆ ਵਾ।
ਹਨਾ। ਹਾਂ,
ਤੇ
ਉਹਦੇ ਵਿੱਚ ਇਹ ਪਤਾ ਲੱਗਾ ਵੀ ਕੌਣ ਹਨਾ ਆਪਣਾ ਤੇ ਕੌਣ ਕਿੱਦਾਂ ਵਾ। ਬਾਕੀ ਕਹਿਣ ਨੂੰ ਤਾਂ ਸਾਰੇ ਕਹਿ ਹਟਦੇ ਆ ਵੀ ਹਾਂ ਵੀ ਕੋਈ ਗੱਲ ਨਹੀਂ, ਆਪਾਂ ਤੇਰੇ ਨਾਲ ਆ।
ਹਾਂ, ਕੋਈ ਨਹੀਂ, ਕੋਈ ਨਹੀਂ, ਆਪਾਂ ਤੁਹਾਡੇ ਨਾਲ ਆ।
ਆਪਾਂ ਵੀ ਕਹਿ ਹਟਦੇ ਆ, ਇਹ ਨਹੀਂ ਗੱਲ ਹੈਗੀ, ਆਪਾਂ ਵੀ ਕਹਿ ਹਟਦੇ ਆ ਵੀ ਹਾਂ ਕੋਈ ਨਹੀਂ, ਜੇ ਲੋੜ ਹੋਵੇ ਤਾਂ ਦੱਸਿਓ।
ਹਾਂ, ਕਹਿ ਦਿੰਨੇ ਆ। ਹੂੰ
ਪਰ ਜਦੋਂ ਲੋੜ ਪੈਂਦੀ ਉਦੋਂ ਮੇਰੇ ਖਿਆਲ ਨਾਲ ਤਾਂ ਕੋਈ ਕੋਈ ਖਲੋਂਦਾ ਏ।
ਹੂੰ ਹਾਂ, ਕੋਈ ਕੋਈ ਜਿਹਦਾ ਬੜਾ ਹੀ ਹਾਂ ਵੱਡਾ ਦਿਲ ਹੋਊਗਾ ਵੀ ਹਾਂ ਕੋਈ ਨਹੀਂ ਯਾਰ, ਫਿਰ ਕੀ ਆ, ਜੇ ਮੁਸੀਬਤ ਪੈ ਗਈ ਅਗਲੇ ਬੰਦੇ ਤੇ ਟਾਈਮ ਲੰਘ ਜਾਣਾ ਵਾ, ਫਿਰ ਮੈਨੂੰ ਅਗਲੇ ਨੇ ਚੀਜ਼ ਵਾਪਸ ਕਰ ਹੀ ਦੇਣੀ।
ਹਾਂ,
ਪਰ ਨਹੀਂ ਕੋਈ ਕੋਈ ਸਮਝਦਾ।
ਪਰ ਆਪਣੇ ਵੱਲੋਂ ਪਰ ਪਰ ਇਹ ਹੈ ਇਹ ਹੈ ਵੀ ਆਪਣੇ ਵੱਲੋਂ, ਚਲੋ ਮੈਂ ਆਪਣੀ ਗੱਲ ਕਰਨ ਲੱਗਾ ਵੀ ਮੈਂ ਹਰੇਕ ਕਿਸੇ ਦਾ ਹਨਾ ਕਿਸੇ ਦਾ ਮਾੜਾ ਨਹੀਂ ਤੱਕਿਆ, ਹਰੇਕ ਦੇ ਨਾਲ ਖਲੋਤੇ ਹੀ ਆ।
ਉਹ ਟਾਈਮ ਵੀ ਬੜਾ ਬਹੁਤ ਔਖਾ ਸੀ, ਪਰ ਵਾਹਿਗੁਰੂ ਨੇ ਹੂੰ
ਬਾਕੀ ਮੇਰੇ ਨਾਲ ਤੇ ਕੋਈ ਵੀ ਨਹੀਂ ਇਦਾਂ ਦਾ ਹਨਾ ਹੋਇਆ ਵੀ ਜਦੋਂ ਲੋੜ ਪਈ ਹੋਵੇ ਤੇ ਕੋਈ ਖਲੋਤਾ ਹੋਵੇ।
ਚਲੋ ਕੋਈ ਗੱਲ ਨਹੀਂ, ਹਾਂ ਕੋਈ ਨਹੀਂ, ਮੈਂ ਜੋ ਤੁਹਾਡੇ ਮੈਂ ਜੋ ਤੁਹਾਡੇ ਨਾਲ ਹੈਗੀ ਆ।
ਤੇ ਬਾਕੀ ਉਦਾਂ ਉਹ ਨਹੀਂ, ਮੈਂ ਤੇਰੀ ਨਾਲ ਤੇਰੀ ਥੋੜਾ ਗੱਲ ਕਰਨ ਡਿਆ ਵਾਂ, ਮੈਂ ਉਦਾਂ ਗੱਲ ਕਰਦਾ ਪਿਆ ਆ।
ਕੋਈ ਨਹੀਂ, ਹਾਂਜੀ, ਬਾਕੀ ਜਦੋਂ ਦੋਵੇਂ ਦੋਵੇਂ ਜੀ ਸਾਥ ਹੋਣ ਨਾ, ਇੱਕ ਸਾਥ ਹੋਣ ਜਦੋਂ ਦੋਵਾਂ ਜੀਆਂ ਦਾ, ਫਿਰ ਉਹਨਾਂ ਨੂੰ ਕਿਸੇ ਦੀ ਲੋੜ ਨਹੀਂ ਪੈਂਦੀ।
ਹੂੰ ਹੂੰ ਚੇਤਾ ਆ ਗਿਆ, ਜਦੋਂ ਮੰਮੀ ਠੀਕ ਨਹੀਂ ਨਾ, ਇੱਕ ਦਿਨ ਇੱਕ ਚੀਜ਼ ਦੀ ਲੋੜ ਪਈ, ਉਦੋਂ ਦਵਾਈ ਲਿਆਉਣੀ ਪੈਸਿਆਂ ਦੀ, ਤੇ ਮੈਂ ਪੁੱਛਿਆ ਕਿਸੇ ਨੂੰ, ਕਿਸੇ ਨੇ ਨਾ ਕਰਤੀ।
ਇਹ ਚੀਜ਼ ਤੁਸੀਂ ਧਿਆਨ 'ਚ ਰੱਖਣੀ ਹੈ। ਹਾਂ, ਰਸਤੇ 'ਚੋਂ ਵਾਪਸ ਮੁੜ ਕੇ ਗਏ ਹੀ ਇਹ ਵੀ ਹਾਂ ਕਿ ਹਾਂ, ਉਹੀ ਇੱਕ ਸਿਰਫ ਸਾਡੇ ਹੱਥ 'ਚ ਰਹਿ ਗਈ ਸੀ, ਮੇਰੇ ਸਿਰਫ ਹੱਥ 'ਚ ਇੱਕ ਚੀਜ਼ ਰਹਿ ਗਈ ਸੀ, ਤੇ ਉਹ ਵੀ ਇਹ ਕਹਿੰਦੇ ਵਾਪਸ ਆ ਗਏ।
ਹਾਂ, ਜਦੋਂ ਤੇਰੀ ਛਾਪ ਲਵਾ ਕੇ ਲਿਆਂਦੀ। ਹੂੰ
ਮੈਂ ਕਿਹਾ ਪਿੰਦਰ ਕੀ ਹੋਇਆ? ਇਹਨਾਂ ਨੇ ਮੂੰਹ ਹੋਰ ਤਰ੍ਹਾਂ ਦਾ ਬਣਾਇਆ, ਕਹਿੰਦੇ ਹੁਣ ਯਾਰ ਕੀ ਕਰੀਏ, ਹੁਣ ਹੁਣ ਕਿ- ਕਿੱਥੋਂ ਮੰਗਾ ਮੈਂ, ਇੱਕ ਦੋ ਜਣੇ ਨੂੰ ਪੁੱਛਿਆ ਨਹੀਂ ਮਿਲੇ।
ਇਹ ਹੈ ਵੀ ਇਹ ਵੀ ਨਹੀਂ ਵੀ ਆਪਾਂ ਵਾਪਸ ਨਹੀਂ ਦੇਣੇ, ਸਗੋਂ ਪੈਸੇ ਆਪਾਂ ਠੇਕੇ ਵਾਲੀ ਪੈਲੀ ਦੇ ਲੈਣ ਵਾਲੇ ਸੀ, ਉਹਨਾਂ ਸਾਨੂੰ ਕਿਹਾ ਵੀ ਪੰਜਾਂ ਕੁ ਦਿਨਾਂ ਤੱਕ ਦੇ ਦਾਂਗੇ, ਤੇ ਆਪਾਂ ਦੇ ਵੀ ਦੇਣੇ, ਤੇ ਕਿਸੇ ਨੂੰ ਲੱਗਿਆ ਖਰੇ ਦੇਣੇ ਹੀ ਨਹੀਂ।
ਹਾਂ ਹੂੰ ਫਿਰ ਉਸ ਤੋਂ ਬਾਅਦ ਅਸੀਂ ਸੋਚਿਆ ਸੀ ਵੀ ਸਾਡਾ ਜਿੰਨਾ ਮਰਜ਼ੀ ਖਰਚ ਲੱਗ ਗਿਆ, ਸਾਨੂੰ ਸਾਨੂੰ ਡਾਕਟਰ ਨੇ ਦੱਸਿਆ ਸੀ ਕਿ ਜਿਹੜਾ ਆਪਰੇਟ ਹੋਣਾ ਵਾ ਨਾ, ਉਹ ਤੁਹਾਡਾ ਚਾਰ ਤੋਂ ਪੰਜ ਲੱਖ ਰੁਪਏ ਲੱਗਣਾ।
ਵਾਹ।
ਅਸੀਂ ਸੋਚਿਆ ਸੀ ਵੀ ਮੰਗਣੇ ਨਹੀਂ, ਭਾਵੇਂ ਸਾਨੂੰ ਸਾਡੀ ਮਾਂ ਦੀ ਪੈਲੀ, ਸਾਨੂੰ ਭਾਵੇਂ ਆਪਣੀ ਪੈਲੀ ਕਿਉਂ ਨਾ ਗਹਿਣੇ ਪਾਉਣੀ ਪਈ। ਅਸੀਂ ਇਹ ਚੀਜ਼ ਉਦੋਂ ਸੋਚੀ ਸੀ ਵੀ ਇੱਕ ਵਾਰੀ ਮੰਗੇ ਹਨਾ, ਕਿਸੇ ਨੇ ਨਹੀਂ ਹੈਲਪ ਕੀਤੀ ਤੇ ਕਿਸੇ ਤੋਂ ਮੰਗਣੇ ਵੀ ਕਾਹਦੇ ਲਈ।
ਹਾਂ,
ਤੇ ਚਲੋ ਵਾਹਿਗੁਰੂ ਨੇ ਉਸ ਤੋਂ ਬਾਅਦ ਹਨਾ ਬੜਾ ਸੋਹਣਾ ਬਹੁਤ, ਹਾਂ ਸਹੀ ਗੱਲ ਆ, ਬੜਾ ਸਾਥ ਦਿੱਤਾ ਸੀ।
ਬਾਕੀ ਇਹ ਸਿਰਫ ਵਾਹਿਗੁਰੂ ਦਾ ਆਸਰਾ ਤੱਕਿਆ ਸੀ ਤੇ ਉਹਨਾਂ ਹਨਾ ਸਭ ਕੁਝ ਵਧੀਆ ਵਧੀਆ। ਚਲੋ ਇਹ ਹੈ ਵੀ ਹੁੰਦਾ ਤੇ ਔਖਾ ਹੀ, ਪਰ ਚਲੋ ਕੋਈ ਨਾ।
ਹੁੰਦਾ ਤੇ ਸਹੀ ਆ, ਆਹੋ ਇਹ ਤੇ ਹੈ ਹੀ ਆ, ਕਮੀ ਤੇ ਕੋਈ ਵੀ ਨਹੀਂ ਕਿਸੇ ਦੀ ਪੂਰੀ ਕਰ ਸਕਦਾ, ਕਿਉਂਕਿ ਉਹ ਸਦਾ ਨਾਲ ਹੋਣ ਤੇ ਕੋਈ ਹਨਾ ਮਤਲਬ ਡਰ ਫਿਕਰ ਕੋਈ ਨਹੀਂ ਹੁੰਦੀ।
ਹੂੰ ਹੂੰ ਸਹੀ ਗੱਲ।
ਜਿੱਦਾਂ ਹੁਣ ਸਾਨੂੰ ਸਾਰੀਆਂ ਟੈਨਸ਼ਨਾਂ, ਉਹਦਾ ਸਾਨੂੰ ਕੋਈ ਟੈਨਸ਼ਨ ਨਹੀਂ ਹੋਣੀ।
ਉਦਾਂ ਜੇ ਹਨਾ ਹੁੰਦੇ ਤੇ ਅੱਜ ਆਪਾਂ ਘੰਟਾ ਡੇਢ ਪਹਿਲਾਂ ਆ ਸਕਦੇ ਹਾਂ, ਤੇ ਸਾਰਾ ਕੁਝ ਕਰਕੇ ਤੇ ਕਿੰਨਾ ਟਾਈਮ ਹੋ ਗਿਆ।
ਹਾਂ ਹੂੰ ਹਾਂਜੀ, ਹਾਂ ਇਹ ਤੇ ਗੱਲ ਹੈ ਹੀ।
ਸਗੋਂ ਭਾਬੀ ਹੁਣੀ ਫੋਨ ਕਰੀ ਜਾਂਦੇ ਸੀ ਵੀ ਸਾਢੇ ਕੁ ਦਸ ਵਜੇ ਤੁਰ ਪਈਏ, ਜਾਂਦੇ ਵੀ ਟਾਈਮ ਲੱਗਣਾ ਵਾ।
ਆਹੋ ਇਹ ਤੇ ਹੈ ਹੀ।
ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸੀ ਵੀ ਹਨਾ ਕੋਈ ਸਵਾ ਕੁ ਦਸ ਵਜੇ ਘਰੋਂ ਨਿਕਲ ਪਈ, ਪਰ ਫਿਰ ਵੀ ਵੇਖ ਲਾ ਕਿੰਨਾ ਟਾਈਮ ਲੱਗ ਗਿਆ।
ਹੂੰ ਹਾਂਜੀ।
ਲੋ ਜੀ, ਆਪਾਂ ਪਹੁੰਚ ਗਏ ਹਾਂ ਭਾਬੀ ਹੁਣਾਂ ਕੋਲ।
ਕਿੰਨਾ ਖੁਸ਼ ਹੈ ਵੇ। ਹੁਣ ਕਿਉਂ ਅੱਗੇ ਆ ਗਿਆ? ਹਾਂਜੀ,
ਕਹਿੰਦਾ ਮੈਂ ਬਾਜ਼ ਦਾ ਮੁੰਡਾ।
ਚੱਲ ਗਾਂ ਲੰਘ ਜਾ।
ਹਾਂ,
ਸਤਿ ਸ਼੍ਰੀ ਅਕਾਲ ਭਾਬੀ।
ਉੱਤੋਂ ਦੀ ਆ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ।
ਬਹਿ ਜਾ ਗਮ, ਇੱਥੇ ਆ ਜਾ।
ਚੱਲ ਨਵਾਜ਼ ਗਾਂਹ ਹੋ।
ਕਿੱਥੇ ਚੱਲਿਆ ਨਵਾਜ਼ ਅੱਜ ਵਿਆਹ?
ਓਏ ਨਵਾਜ਼, ਕਿੱਥੇ ਵਿਆਹ ਚੱਲੇ ਆਇਆ?
ਐ ਓਏ
ਮੇਰਾ ਵਲੌਗ ਤੇ ਇਹਨੇ ਬਣਾ
ਇਹ ਬੜੇ ਦੀਦੀ, ਇਹ ਬੜਾ ਸਤਾਉਂਦੇ ਨੇ, ਇਹਨੂੰ ਵੀ ਅਸੀਂ ਬੜੀ ਮੁਸ਼ਕਲ ਲੈ ਕੇ ਆਏ ਆ। ਆ ਨਹੀਂ
ਮੈਂ ਸੋਚਿਆ ਤਿਆਰ ਹੋ ਕੇ ਨਾ ਕੋਈ ਰੀਲ ਵਗੈਰਾ ਬਣਾਉਣੀ ਆ, ਤੇ
ਹਾਂ
ਚੱਲੀਏ।
ਇੰਨਾ ਹੀ ਸਤਾਇਆ ਸੀ ਬੜਾ।
ਹਾਂ, ਫਿਰ ਵੀ ਇੱਕ ਚੀਜ਼ ਰਹਿ ਹੀ ਗਈ ਸੀ ਲਾਉਣ ਵਾਲੀ। ਚੱਲ ਅਗਮ,
ਮੈਂ ਕਿਹਾ ਮੇਰੇ ਹੱਥ 'ਚ ਹੀ ਰੁਮਾਲ।
ਘਰੇ ਭਾਵੇਂ ਡਿੱਗ ਗਿਆ ਹੋਏ ਚੜਿਆ ਲੱਗਿਆ। ਹੂੰ
ਆਪਾਂ ਪਹੁੰਚ ਗਏ ਪੈਲਸ 'ਚ। ਚਲੋ ਆਜੋ ਹੁਣ ਮੁੜਾ।
ਵਾਪਸ ਆ ਜਾ ਸਾਰੇ, ਵਾਪਸ ਆ ਜਾ ਨਾਲੇ ਸਾਰੇ।
ਨਾਲੇ ਵਿਆਹ ਵੇਖ ਲਿਆ ਤੇ ਨਾਲੇ ਵੀਡੀਓ ਦੇ ਸੀਨ ਹੋ ਗਏ ਹੈ।
ਨਾਲੇ ਵੀਡੀਓ ਤੇ ਸੀਨ ਹੋ ਗਏ।
ਤੁਹਾਡਾ ਵਿਆਹ ਕਰਦੇ ਆ ਆਪਾਂ ਵੀਡੀਓ ਦੇ ਵਿੱਚ।
ਆਹੋ, ਮੇਰਾ ਵਿਆਹ, ਮੇਰਾ ਵਿਆਹ ਵਾ।
ਹਾਂ, ਲੈਣਾ ਆ ਲੈਣਾ।
ਵੇਖੋ, ਇਸੇ ਨੂੰ ਪੰਜਾਬੀ ਵਿੱਚ ਇਸੇ 'ਚ ਇਸੇ ਨੂੰ ਪੰਜਾਬੀ
ਆ ਜਾ ਰੋਜ਼ ਇੱਧਰ।
ਨਹੀਂ ਕੋਈ ਨਹੀਂ,
ਵਿੱਚ ਆਂਦੇ ਆ ਵੀ ਡਬਲ ਡਬਲ ਫਾਇਦੇ। ਸਾਰੇ ਕੰਮ ਨਾਲ ਨਾਲ ਜ਼ਰੂਰੀ ਆ, ਕਿਉਂ ਭਾਜੀ?
ਸਹੀ ਗੱਲ ਹੈ।
ਨਾਲੇ ਇੰਜੋਏ ਕਰਦੇ ਆ ਵਿਆਹ ਦਾ ਤੇ ਨਾਲੇ
ਹੂੰ
ਤੇ ਨਾਲੇ ਆਪਣੀ ਵੀਡੀਓ ਦੇ ਸੀਨ ਬਣਾਈ ਜਾਂਦੇ ਆ।
ਆਪਣੇ ਵੀਡੀਓ ਸੀਨ ਬਣਾਉਂਦੇ ਆ, ਕੋਈ ਵੀ ਕੰਮ ਜਿਹੜਾ ਮਿਸ ਨਾ ਹੋਵੇ, ਹਨਾ।
ਹੂੰ
ਦੀਦੀ ਕਿੱਥੇ ਗਏ? ਉਹ ਮੈਂ ਸਾਨੂੰ ਬਾਹਰ ਗਏ ਨੇ।
ਉਹਨੂੰ ਲੈ ਉਹਨਾਂ ਨੂੰ ਲੈ ਕੇ ਬਾਹਰ ਗਿਆ ਵਾ।
ਉਹਨੂੰ ਉਹ ਆਪਣਾ ਨਵਾਜ਼ ਡਿਆ।
ਤੇ ਜੇ ਉਹ ਕਰਨਾ ਵਾ ਤੇ ਮੈਂ ਚਲ ਜਾਂਦੀ ਉਹਨਾਂ ਦੇ ਲਾਗੇ ਤੇ ਉਹ
ਕੋਈ ਨਹੀਂ ਕੋਈ ਨਹੀਂ ਕੋਈ ਗੱਲ ਨਹੀਂ ਹੈ।
ਕੋਈ ਗੱਲ ਨੀ।
ਤੇ ਬਾਕੀ ਭਾਜੀ ਹੁਣਾਂ ਨੂੰ ਇੱਕ ਵਾਰੀ ਫਿਰ, ਚਾਚਾ ਜੀ ਨੇ ਜਿਹੜੇ ਆਪਣੇ ਵਿੱਚ ਕੰਟੈਂਟ ਦੇ, ਉਹਨਾਂ ਨੂੰ ਆਪਣੇ ਵੱਲੋਂ ਫੇਰ ਲੱਖ ਲੱਖ ਵਧਾਈਆਂ ਹੋਣ ਵਿਆਹ ਦੀਆਂ ਬਹੁਤ ਸਾਰੀਆਂ, ਉਹਨਾਂ ਦੀ ਬੇਟੀ
ਉਹਨਾਂ ਦੇ ਬੇਟੇ
ਸਹੀ ਗੱਲ।
ਦੀਆਂ। ਤੇ ਸਾਰਾ ਹੀ ਪ੍ਰੋਗਰਾਮ ਬਹੁਤ ਵਧੀਆ ਵਾ, ਅਟੈਂਡ ਕਰਨ ਦੇ, ਕਿਉਂ ਵੀਰ ਜੀ?
ਹੂੰ ਬਿਲਕੁਲ ਬਿਲਕੁਲ ਤੇ ਹੂੰ
ਤੇ ਗੁਰੂ ਰਾਮਦਾਸ ਚੜ੍ਹਦੀ ਕਲਾ ਕਰੇ ਨਵੀਂ ਜੋੜੀ ਤੇ ਤੇ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਖੁਸ਼ੀਆਂ ਉਹਨਾਂ ਨੂੰ ਦੇਵੇ।
ਸਹੀ ਗੱਲ,
ਉਹਨਾਂ ਕਰਕੇ ਲੱਗਣ ਦਿਆ ਵਾ ਕਿ ਹਾਂ ਅਸੀਂ ਆਪਣੇ ਵਿਆਹ 'ਚ ਆਏ ਆ,
ਹਜੇ ਬਰਾਤ ਨਹੀਂ ਆਈ, ਆਪਾਂ ਆ ਗਏ।
ਆਹੋ,
ਉਹਨਾਂ ਕਰਕੇ ਲੱਗਣ ਦਿਆ ਨਾ।
ਸਹੀ ਗੱਲ,
ਉਸ ਤਰ੍ਹਾਂ ਸਾਨੂੰ ਇੱਥੇ ਕੌਣ ਜਾਣਦਾ।
ਓਦਾਂ ਸਾਨੂੰ ਕਿੰਨੇ ਜਾਣਨਾ ਸੀ।
ਚਲੋ ਕੋਈ ਗੱਲ ਨੀ, ਇਸੇ ਤਰ੍ਹਾਂ ਹੁੰਦਾ ਭੈਣ ਭਰਾਵਾਂ ਨਾਲ ਆਈਏ ਜਾ- ਗਈਏ ਜਾਈਏ ਤੇ ਫੇਰ ਹੀ ਇਹ ਪਿਆਰ ਵੱਧਦਾ ਵਾ,
ਹਾਂਜੀ ਹਾਂਜੀ,
ਸਹੀ ਗੱਲ।
ਸੋਹਣਾ ਲੱਗਦਾ ਬੰਦਾ।
ਬਿਲਕੁਲ ਬਿਲਕੁਲ।
ਉਹਨਾਂ ਚਾਅ ਨਾਲ ਸੱਦਿਆ ਸਾਨੂੰ, ਅਸੀਂ ਇਹ ਮਰੋੜਾ ਜਿਹਾ ਮਾਰਦੇ ਕਿੱਥੇ ਜਾਵਾਂਗੇ, ਕੀ ਕਰਾਂ ਤੇਰੇ ਚੱਕੇ ਜੇ ਨਹੀਂ ਨਾ ਲੱਗੇ।
ਹਾਂਜੀ,
ਆਪਾਂ ਵੀ ਜਾਣਾ, ਕਿੰਨੇ ਦਿਨਾਂ ਦੀਆਂ ਤਿਆਰੀਆਂ ਕਰਨ ਦੇ, ਹੁਣ ਵਿਆਹ
ਤਿਆਰੀਆਂ ਕਰਨ
ਸਾਡੀਆਂ ਸਾਡੀਆਂ ਤੇ
ਮਿੰਟੋ ਮਿੰਟ ਹੀ ਲੰਘ ਜਾਣਾ।
ਸਹੀ ਗੱਲ ਆ।
ਤਿਆਰੀਆਂ ਨਹੀਂ ਨਿਬੜਦੀਆਂ।
ਸਹੀ ਗੱਲ ਆ ਭਾਜੀ।
ਐਰਕਾਂ ਦੀਵਾਲੀ ਦਾ ਤੇ ਖਿਆਲ ਭੁੱਲ ਗਿਆ ਸੀ, ਵਿਆਹ ਦਾ ਜ਼ਿਆਦਾ ਵੀ ਤਿਆਰੀਆਂ ਹੋਣ
ਵਿਆਹ ਦੀ ਤਿਆਰੀ।
ਹਾਂ ਸੱਚੀ ਭਾਜੀ, ਬੜੀਆਂ ਤਿਆਰੀਆਂ ਹੋਣੀਆਂ ਸੀ ਵੀ ਅਸੀਂ ਵਿਆਹ ਜਾਣਾ, ਅਸੀਂ ਵਿਆਹ ਜਾਣਾ।
ਆਪਣੀ। ਤੇ ਨਾਲੇ ਵੈਸੇ ਵੀ ਆਪਣੇ ਚਾਚਾ ਜੀ ਜਿਨ੍ਹਾਂ ਨੂੰ ਕਹਿੰਦੇ ਆ ਕੰਟੈਂਟ ਦੇ ਵਿੱਚ ਭਾਜੀ ਹੁਣਾਂ ਨੂੰ,
ਹਾਂ ਹਾਂ।
ਹੂੰ।
ਤੇ ਉਹਨਾਂ ਨਾਲ ਵੀ ਅਹ, ਬੜਾ ਦਿਲੀ ਕਰੀਬ ਆਪਣੀ ਫੈਮਿਲੀ ਮੈਂਬਰ ਨੇ ਉਹ ਵੀ, ਕਿਉਂਕਿ ਸਾਰੇ ਜਿਹੜੇ ਪਾਰਟੀਸਪੇਟ ਹੁੰਦੇ ਨੇ ਫੈਮਿਲੀ ਵਾਂਗੂ ਆਪਾਂ ਰਹਿੰਦੇ ਆ, ਤੇ ਸਾਰਿਆਂ ਨਾਲ ਪਰਿਵਾਰਕ ਪ- ਪਿਆਰ ਇੱਕ ਦੂਜੇ ਨਾਲ ਬਹੁਤ ਵਧੀਆ ਲੰਘਣ ਡਿਆ।
ਉਹ ਨਹੀਂ, ਬਹੁਤ ਵਧੀਆ ਨੇਚਰ ਆ ਭਾਜੀ ਦਾ ਵੀ। ਹੂੰ।
ਅੱਗੇ ਮੈਨੂੰ ਉੱਥੇ ਰਾਹ 'ਚ ਮਿ- ਅਹ ਉੱਥੇ ਬੈਠਾ ਮਿਲੇ, ਆਂਦੇ ਆ ਕਿ ਤੁਹਾਡੀ ਐਕਟਿੰਗ ਬੜੀ ਹੁੰਦੀ ਹੈ ਇਸ ਤਰ੍ਹਾਂ ਦੀ ਕੜਾਕੇਦਾਰ। ਮੈਂ ਕਿਹਾ ਉਹ ਕੜਾਕੇਦਾਰ ਆਂਦੇ ਨਹੀਂ, ਦੱਸਦੇ ਹੁੰਦੇ ਆ ਭਾਜੀ ਕਿ ਅਹ, ਵੈਸੇ ਰੀਅਲ 'ਚ ਨਹੀਂ ਇਸ ਤਰ੍ਹਾਂ ਦੇ ਉਹ ਹੈਗੇ, ਸਿਰਫ ਐਕਟਿੰਗ ਹੀ ਉਹਨਾਂ ਨੂੰ ਇਹ ਮਿਲੀ ਕਰਨੀ,
ਹਾਂਜੀ।
ਜੇ ਇਹ ਰੋਲ ਨਾ ਤੁਸੀਂ ਕਹੋ ਤੇ ਫਿਰ ਕਿਸੇ ਨੇ ਵੀਡੀਓ ਨਹੀਂ ਵੇਖਣੀ, ਕਹਿਣਾ
ਰੋਲ ਹੀ ਇਹ ਮਿਲਿਆ।
ਹੂੰ।
ਹਾਂ, ਸਹੀ ਗੱਲ ਆ।
ਸਿੱਧੀ ਸਿੱਧੀ ਸਾਫ਼ ਜੀ ਆ।
ਆ ਗਏ ਦੀਦੀ।
ਤੇ ਬਾਕੀ ਸਾਡਾ ਵੀ ਉਹ ਫਰਜ਼ ਬਣਦਾ, ਜਿਹਨੂੰ ਕੋਈ ਕਰੈਕਟਰ ਮਿਲਦਾ ਨਾ, ਮੰਨ ਲਓ ਨੈਗੇਟਿਵ ਜਾਂ ਪੋਜ਼ਿਟਿਵ, ਅਸਲ 'ਚ ਉਹ ਕਰੈਕਟਰ ਪੂਰਾ ਹੋਵੇ, ਤਾਂ ਜੇ ਨੈਗੇਟਿਵ ਵਿਖਾਉਣੇ ਤਾਂ ਨੈਗੇਟਿਵ ਪੂਰਾ ਹੋਵੇ, ਤੇ ਜੇ ਪੋਜ਼ਿਟਿਵ ਹੈ ਤਾਂ ਪੋਜ਼ਿਟਿਵ ਪੂਰਾ ਹੋਵੇ, ਕਿਉਂਕਿ ਤਾਜ਼ੀ ਮਤਲਬ ਥੋੜਾ ਵਿੱਚ ਮਿਰਚ ਮਸਾਲਾ ਰਹੇਗਾ ਸੀਰੀਅਲ ਦੇ ਤੇ ਵਧੀਆ ਲੱਗੇਗਾ ਨਾ।
ਹਾਂ, ਸਹੀ ਗੱਲ ਹੈ। ਹੂੰ।
ਚੰਗੀ ਰੇਲ ਬਣਾਈ ਉਹਨੇ ਦੀਦੀ ਦੀ।
ਹੂੰ।
ਆਓ ਵੇਖੋ ਉਧਰ ਹਾਂਜੀ।
ਸਾਹ ਚੜ ਗਿਆ, ਉਹ ਫੇਰ ਚਲ ਗਿਆ ਜੇ।
ਆ ਜਾ, ਆ ਜਾ ਓਏ।
ਓਏ ਵੇ ਇੱਧਰ ਆ।
ਮੈਂ ਚਲ ਜਾਂਦੀ।
ਮੈਂ ਮੈਂ ਨਹੀਂ ਹੋਣਾ ਆਂਦਾ।
ਵਾਰੀ ਵਾਰੀ ਹੁਣ ਵਾਰੀ ਵਾਰੀ
ਇਹਨਾਂ ਦੀ ਡਿਊਟੀ ਖਬਰਦਾਰ ਲੱਗੀ ਹੈ ਪੂਰੀ।
ਮੈਂ ਚੱਲ ਜਾਂਦੀ ਆ।
ਸਹੀ ਗੱਲ ਆ।
ਆ ਜਾ, ਕੋਈ ਨੀ, ਮੈਂ ਚੱਲ।
ਇਹਨੂੰ ਮਹਾ ਹੀ ਲਿਆਂਦਾ ਈ।
ਕਿੱਥੇ ਬਾਹਰ ਚਲ ਗਏ?
ਦੀਦੀ ਤਾਂ ਹੰਭ ਗਏ ਲੱਗਦਾ।
ਤੁਸੀਂ ਵੀ ਤੁਸੀਂ ਵੀ ਆਪਣਾ ਕੁਝ ਵਿਚਾਰ ਤੋਂ ਦਵੋ, ਤੁਹਾਨੂੰ ਲੱਭਣ ਨਹੀਂ।
ਭੈਣ ਦੇ ਵਿਆਹ ਦਾ
ਉਹਨਾਂ ਨੂੰ ਤਾਂ ਨਿਆਣੇ ਨੀ ਜੇ ਛੱਡਣ ਡੇ ਤੇ।
ਮੈਂ ਉਹ ਤੁਹਾਨੂੰ ਚੁੱਕ ਕੇ ਲਿਆਂਦਾ ਉੱਚਾ ਭੈਣ ਆਹੋ, ਭੈਣ ਦੇ ਵਿਆਹ ਤੇ ਕੁਵਾਰੇ ਆ ਨਾ ਉਹ ਜੇ।
ਪਹਿਲਾਂ ਕਹੋ ਮੈਂ ਭੈਣ ਦਾ ਵਿਆਹ ਬਾਅਦ ਚ ਵੇਖਣੀ, ਪਹਿਲਾਂ ਮੈਂ ਆਪਣਾ ਮੁੰਡਾ ਦੇ ਸਾਂਭ ਲਾਂ। ਹਾਂ,
ਹਾਂ ਸੱਚ, ਇਹਨਾਂ ਨੂੰ ਸਭ ਤੋਂ ਵੱਧ ਤਾਂ ਅੱਜ ਖੁਸ਼ੀ ਇਹਨਾਂ ਨੂੰ ਹੋਣੀ ਆ, ਤੇ ਇਹਨਾਂ ਦੀ ਸਿਸਟਰ ਦੀ ਮੈਰਿਜ ਅੱਜ, ਤੇ ਅੱਜ ਅੱਜ ਦੇ ਭਾਗਾਂ ਵਾਲਾ ਦਿਨ ਆ।
ਹਾਂ, ਸਹੀ ਗੱਲ ਆ। ਦਾ ਦਿਨ ਤੇ ਭਾਗਾਂ ਵਾਲਾ, ਮੈਨੂੰ ਤੇ ਨਿਆਣੇ ਨਹੀਂ ਛੱਡਣ ਦੇ।
ਤੇ ਤੁਸੀਂ ਐਵੇਂ ਨਿਆਣੇ ਦੂਜਿਆਂ ਦੀ ਜ਼ਿੰਮੇਵਾਰੀ ਲਈ ਆ, ਤੁਸੀਂ ਤੇ ਅਜੇ ਅਨਮੈਰਿਡ ਜੀ।
ਆਹੋ, ਤੁਸੀਂ ਬਾਜੀ ਕੋਲ ਦੇ ਕੇ ਆਉਣਾ ਸੀ, ਇਹਨਾਂ ਨੂੰ ਛੱਡ ਕੇ ਆਉਣਾ ਸੀ, ਸਾਂਭੋ ਇਹਨਾਂ ਨੂੰ।
ਭਾਜੀ ਨੇ ਆਪ ਹੱਥ ਖੜੇ ਕਰ ਦੇਣੇ, ਛੇਤੀ ਆ ਜਾਓ, ਛੇਤੀ ਫੋਨ ਕਰੀ ਜਾਣਾ ਮੈਨੂੰ।
ਵਧੀਆ ਵੈਸੇ ਨਾ ਮੌਸਮ 'ਚ ਪ੍ਰੋਗਰਾਮ ਵਧੀਆ ਰਹਿੰਦਾ, ਨਾ ਗਰਮੀ ਨਾ ਸਰਦੀ, ਭਾਵੇਂ ਬਾਹਰ ਆ ਜਾਓ ਭਾਵੇਂ ਅੰਦਰ ਆ ਜਾਓ।
ਪਰ ਮੈਨੂੰ ਤੇ ਬੜੀ ਗਰਮੀ ਲੱਗਣ ਦੀ।
ਹਾਂਜੀ।
ਸਾਡੇ
ਸਾਨੂੰ ਉਹਨੇ ਭੱਜ ਆਇਆ ਵਾ ਨਾ, ਤਾਂ ਕਰਕੇ।
ਸਾਡੇ ਬੱਚੇ ਵੀ ਇੱਕ ਉਹ ਇੱਕ ਉਹ ਤੇ ਇੱਕ ਬਾਹਰ। ਵੱਖ ਵੱਖ।
ਮਨ ਰੋਜ਼ ਆ ਜਾਓ।
ਤੁਸੀਂ ਚਾਹ ਚੂ ਪੀ ਲਓ।
ਹੋਰ ਤਾਂ ਨਹੀਂ ਕੋਈ ਮਨ ਦੀ ਕੋਈ ਚਾਹ, ਹੋਰ ਕੋਈ ਚਾਹ ਤਾਂ ਨਹੀਂ ਮਨ ਦੀ?
ਚੱਲੀਏ ਹੁਣ, ਹੋ ਗਿਆ ਫੋਟੋ ਸ਼ੂਟ,
ਜੇ ਕੋਈ ਹੋਰ ਵੀ ਕਰਨਾ ਤਾਂ ਕਰ ਲੈਂਦੇ ਹਾਂ।
ਨਹੀਂ ਨਹੀਂ, ਹੁਣ ਨਹੀਂ ਹੈਗਾ ਕੋਈ।
ਚੱਲੀਏ ਫਿਰ, ਅਹ, ਛਕੀਏ ਫੁਲਕਾ।
ਚੱਲੀਏ ਤੇ ਹੁਣ ਅਸੀਂ ਕੁੜੀ ਵਿਆਹ ਦੀ, ਹੁਣ ਤੁਸੀਂ ਆਪਣੇ ਘਰ ਛੱਡ ਸਕਦੇ ਹੋ।
ਨਾ
ਆਹੋ।
ਠੀਕ ਆ ਜੀ, ਓਕੇ ਬਾਏ। ਬੈਂਡ ਵਾਜੇ ਵੱਜ ਗਏ ਆ ਤਾਂ ਹੁਣ ਬਸ ਠੀਕ ਆ ਨਾ, ਰਾਜੀ ਤੁਸੀਂ ਕਿਉਂ ਭਾਜੀ? ਹੁਣ
ਬਿਲਕੁਲ
ਅਸੀਂ ਮੁੰਡੇ ਵੱਲੋਂ
ਜੋੜੀਆਂ ਆਪਾਂ ਆਪਣੀ ਘਰੇ।
ਆਹੋ,
ਮੁੰਡੇ ਵੱਲੋਂ ਆਉਣਾ ਵੀ ਨੱਚ ਲਿਆ ਤੇ ਕੁੜੀ ਵੱਲੋਂ ਵੀ ਨੱਚ ਲਿਆ।
ਮੈਂ ਭਾਈ ਭੰਗੜਾ ਪਾਉਣ ਦਾ ਤੁਹਾਡਾ ਜੀ ਕਰਨ ਡਿਆ ਨਾ।
ਨਾ
ਭਾਜੀ ਭਾਜੀ ਉਹਨਾਂ ਨੇ ਕੀ ਕਹਿਣਾ ਵਾ?
ਪਰ ਹੁਣ ਪਾ ਸਕਦੇ, ਪਹਿਲਾਂ ਕਰਦੇ ਹੁੰਦੇ ਕੁੜੀ ਵਾਲੇ ਨਹੀਂ, ਹੁਣ ਓਦਾਂ ਸਭ ਚੱਲੀ ਜਾਂਦਾ, ਹੁਣ ਤੇ ਨਹੀਂ ਕੋਈ ਏਡੀ ਗੱਲ ਹੈਗੀ
ਅਨੇ ਹੁਣ ਤੇ ਚੱਲਦਾ ਸਾਰਾ ਕੁਝ।
ਆਪਣੀ ਤੇ ਦੋਵੇਂ ਪਾਸੇ ਰਿਸ਼ਤੇਦਾਰੀ ਆ,
ਹਾਂ
ਨਾ ਹੋ।
ਉਧਰ ਦੇ ਵੀ ਸਾਨੂੰ ਜਾਣਦੇ, ਇੱਧਰ ਦੇ ਵੀ ਜਾਣਦੇ।
ਵਧੀਆ ਵਧੀਆ, ਨਾਲੇ ਮਾਹੌਲ ਇਦਾਂ ਦਾ ਬਣਿਆ ਹੁੰਦਾ ਨਾ, ਰਿਐਕਸ਼ਨ ਜਿਹਾ ਵਧੀਆ।
ਹੂੰ ਚੱਲੀਏ ਫਿਰ, ਚਲੋ ਜੀ। Purse purse purse.
ਉਹਦੇ ਛੇ ਲੈਣ।
ਬੂੰਦੀ ਖਾਓ ਹੁਣ। ਬੂੰਦੀ ਨਹੀਂ ਦੱਸਣਾ ਵਿਆਹ ਵੇਖ ਕੇ ਆਏ ਆ। ਹਾਂ।
ਆਹ ਫੜ ਲਓ।
ਲਿਆਓ।
ਉਹਨਾਂ ਨੇ ਹੁਣ ਛੇਤੀ ਥੋੜੀ।
ਹਾਂ, ਚੱਲੀਏ।
ਵਿਆਹ ਹੋ ਗਿਆ ਸਮਾਪਤ। ਸਾਨੂੰ ਸਾਡਾ ਵਿਆਹ ਤੇ ਆਹੀ ਨਿਕਲਿਆ, ਏਦਾਂ ਹੀ ਕੱਢਿਆ ਵਾ।
ਹੁਣ ਦੋਵੇਂ, ਮੇਰੀ ਗੱਲ ਸੁਣੋ, ਹੁਣ ਚੱਲੇ ਤੇ ਹੁਣ ਦੋਵੇਂ ਖੇਡਣ ਲੱਗ ਪਏ ਜੇ।
ਨਹੀਂ ਨਹੀਂ, ਚਲੋ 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 ਚਲੋ।
ਹਾਂਜੀ, ਠੀਕ ਆ।
ਇੱਧਰ ਨੂੰ ਨਿਕਲਦੇ ਆਪਾਂ।
ਐ ਨਹੀਂ ਨਿਕਲ ਜੀ, ਐ ਨੂੰ ਹੀ ਆ ਜਾਓ।
ਹਾਂ, ਆਹੋ, ਇਹਨੂੰ ਕਾਲੇ ਅਫਗਾਨੇ ਤਾਰ ਦਾਂਗੇ ਨਹੀਂ ਤੇ।
ਜਾਣਾ ਹੈ ਕਿ ਨਹੀਂ? ਜਾਣਾ ਹੈ ਕਿ ਨਹੀਂ ਜਾਣਾ ਹੈ?
ਕਿਹਨੂੰ?
ਜਾਣਾ ਕਿ ਨਹੀਂ? ਆਂਦਾ ਨਹੀਂ ਜਾਣਾ।
ਨਹੀਂ ਜਾਣਾ। ਪਿੰਦਰ ਕਹਿੰਦਾ ਨਹੀਂ ਜਾਣਾ।
ਅੱਛਾ, ਇੱਥੇ ਹੀ ਰਹਿਣਾ ਵਾ।
ਜਾਣਾ।
ਉਹਨੇ ਚੰਗਾ ਵਿਆਹ ਵੇਖਿਆ ਵਾ, ਤੁਹਾਨੂੰ ਪਤਾ ਲੱਗੂਗਾ ਵੀ ਵਿਆਹ ਵੇਖ ਕੇ ਆਇਆ ਵਾ।
ਇਹਨੂੰ ਤਾਰ ਦਾਂਗੇ ਨਹੀਂ ਤੇ ਕਾਲੇ ਅਫਗਾਨੇ ਦੀ ਤੁਸੀਂ ਤੰਗ ਹੋ ਕੇ ਜਾਓ। ਅੱਛਾ ਅੱਛਾ। ਆਂਦਾ ਜਾਣਾ ਹੁਣ ਹਾਲ ਵੇਖੋ, ਇਹਦਾ ਪਤਾ ਲੱਗਦਾ ਵਿਆਹ ਵੇਖਿਆ।
ਜਾਣਾ ਵਾ। ਹੂੰ, ਹਾਂ, ਚਲੋ ਵਧੀਆ ਵਾ ਤੇ।
ਉਹਨਾਂ ਦਾ ਪਿੰਡ?
ਹਾਂ, ਇਹ ਕਲੋਨੀ ਭਾਜੀ, ਕਲੋਨੀ ਚ ਲਾਗੇ ਪਿੰਡ ਤੇ ਉਹਨਾਂ ਦਾ ਰਾਏ ਚੱਕ ਆ ਤੇ ਇੱਥੇ ਨਾ ਲਿਆ।
ਅੱਛਾ ਅੱਛਾ, ਠੀਕ। ਅੱਛਾ।